ਇਹ ਹੈ ਤਾਜ ਪੈਲਸ ਨੂੰ ਜਾਂਦਾ ਰੋਡ, ਜਿਹੜਾ ਪਿੰਡ ਦੋਦੜੇ ਨੂੰ ਜਾ ਰਿਹਾ ਹੈ ਤੇ ਇਹ ਸੜਕ ਕਈ ਪਿੰਡਾਂ ਨੂੰ ਜੋੜਦੀ ਹੈ, ਜਿਨ੍ਹਾਂ ਵਿੱਚ ਦੋਦੜਾ, ਭੇੜਪੁਰੀ, ਕਲਾਰਾਂ, ਬੱਲਮਗੜ੍ਹ ਨਿਕਲਦੀ ਹੈ ਸੜਕ। ਤੇ ਇੱਥੋਂ ਜਿਹੜੇ ਰੋਜ਼ ਸਵੇਰੇ ਪਿੰਡਾਂ ਵਾਲੇ ਲੋਕ ਸ਼ਹਿਰ ਨੂੰ ਆਉਂਦੇ ਹਨ, ਉਹਨਾਂ ਦੱਸਿਆ ਕਿ ਸਾਨੂੰ ਬੜੀ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਨੇ ਵੀ ਸਰਕਾਰ ਤੋਂ ਕਈ ਵਾਰ ਬੇਨਤੀ ਕੀਤੀ ਹੈ ਕਿ ਇਸ ਸੜਕ ਵੱਲ ਸਵੱਲੀ ਨਿਗਾਹ ਮਾਰੀ ਜਾਵੇ, ਤਾਂ ਜੋ ਜਿਹੜੀਆਂ ਸਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਰੋਜ਼ਾਨਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਾਡੀ ਇੱਥੋਂ ਜਾਨ ਛੜਾਈ ਜਾਵੇ। ਤੇ ਜਿਹੜੇ ਅਸੀਂ ਰੋਜ਼ਾਨਾ ਕਈ ਕਈ ਵਾਰ ਇੱਥੇ ਗਿਰਦੇ ਵੀ ਹਾਂ ਤੇ ਸਮਾਨ ਦਾ ਵੀ ਸਾਡਾ ਨੁਕਸਾਨ ਹੁੰਦਾ ਹੈ। ਹੁਣ ਦੇਖਦੇ ਹਾਂ ਕਦੋਂ ਸਰਕਾਰ ਇਹ ਕੰਮ ਸ਼ੁਰੂ ਕਰਦੀ ਹੈ। ਤੇ ਇਸ ਪਾਸੇ ਕਈ ਕਲੋਨੀਆਂ ਵੀ ਹਨ, ਜਿਹੜੀਆਂ ਕਲੋਨੀਆਂ ਹਨ ਤੇ ਇੱਧਰ ਵੀ ਰਸਤੇ ਜਾਂਦੇ ਹਨ, ਯਾਨੀ ਕੁੱਲ ਮਿਲਾ ਕੇ ਸਾਰੀ ਸੜਕ ਹੀ ਇੱਥੋਂ ਇਹਦੀ ਹਾਲਤ ਬਹੁਤ ਹੀ ਨਾਜ਼ੁਕ ਹਾਲਤ ਬਣੀ ਹੋਈ ਹੈ।